ਇੰਟੈਲੀਜੈਂਸ ਅਤੇ CID ਦੇ ਅਧਿਕਾਰੀ ਮੇਮਣਿਆਂ ਵਾਂਗ ਬਰਾੜ ਦੇ ਪਿੱਛੇ ਲੱਗ ਗਏ ਅਤੇ ਉਹਨਾਂ ਨੂੰ ਮਿਲਟਰੀ ਇੰਟੈਲੀਜੈਂਸ ਦੇ ਉਹਨਾਂ ਤੋਂ ਇੱਕ ਜੂਨੀਅਰ ਅਧਿਕਾਰੀ ਮੇਜਰ ਬਾਜਵਾ ਨਾਲ ਕੰਮ ਕਰਨ ਲਈ ਲਗਾ ਦਿੱਤਾ ਗਿਆ। ਸੋ ਜੋ DC Gurdev Singh Brar ਸੀ, ਉਹ ਆਪ ਕਹਿ ਰਹੇ ਨੇ ਕਿ ਉਹਨਾਂ ਦੀ ਜਿਹੜੀ ਛੁੱਟੀ ਸੀ ਉਸ ਮੌਕੇ ਮਨਜ਼ੂਰ ਹੋਈ, ਉਹਨਾਂ ਨੇ ਵਿਦੇਸ਼ ਜਾਣਾ ਸੀ ਜਿਸ ਕਾਰਨ ਗਏ। ਪਰ ਇਸ ਕਿਤਾਬ ਦੇ ਵਿੱਚ ਜ਼ਿਕਰ ਹੈ ਕਿ ਜਬਰੀ ਗੁਰਦੇਵ ਸਿੰਘ ਬਰਾੜ ਨੂੰ ਭੇਜਿਆ, ਠੀਕ ਹੈ, ਉਹਨਾਂ ਦੀ ਜਗ੍ਹਾ ਰਮੇਸ਼ ਇੰਦਰ ਸਿੰਘ ਨੇ ਲਈ, ਜੋ ਉਸ ਮੌਕੇ DC ਸਨ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ। ਸੋ ਅੱਗੇ ਚੱਲਦੇ ਹਾਂ। ਬੁਲਬੁਲ ਬਰਾੜ ਨੂੰ CID ਅਤੇ ਇੰਟੈਲੀਜੈਂਸ ਤੋਂ ਖਾੜਕੂਆਂ ਦੀ ਗਿਣਤੀ, ਹਥਿਆਰ, ਉਹਨਾਂ ਦੇ ਲੜਨ ਤੇ ਮਜ਼ਬੂਤ ਇਰਾਦਿਆਂ ਬਾਰੇ ਪੂਰੀ ਜਾਣਕਾਰੀ ਮਿਲ ਚੁੱਕੀ ਸੀ। CID ਵਾਲਿਆਂ ਨੇ ਇਹ ਵੀ ਦੱਸ ਦਿੱਤਾ ਸੀ ਕਿ ਹਰਿਮੰਦਰ ਸਾਹਿਬ ਸਮੂਹ ਵਿੱਚ ਪੱਕੇ ਮੋਰਚੇ ਨਹੀਂ ਹਨ ਅਤੇ ਨਾ ਹੀ ਕੋਈ ਅਜਿਹੀ ਜਗ੍ਹਾ ਹੈ ਜਿੱਥੇ ਜਾਣ ਤੋਂ ਰੋਕਿਆ ਗਿਆ ਹੋਵੇ। ਉਸਨੇ ਆਪਣੇ ਹੈੱਡਕੁਆਟਰ ਵਿੱਚ ਹਰਿਮੰਦਰ ਸਾਹਿਬ ਸਮੂਹ ਅਤੇ ਖਾੜਕੂ ਸਿੰਘਾਂ ਬਾਰੇ ਇਕੱਠੀ ਕੀਤੀ ਜਾਣਕਾਰੀ ਅਤੇ ਅੰਦਰ ਪ੍ਰਵੇਸ਼ ਕਰਨ ਦੇ ਰਸਤੇ। Rabta Punjab ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਪਹਿਲਾਂ ਆਪਾਂ ਗੱਲ ਕਰ ਰਹੇ ਸੀ, ਤਕਰੀਬਨ ਦੋ ਭਾਗ ਇਹਦੇ ਮੁਕੰਮਲ ਹੋ ਚੁੱਕੇ ਨੇ, ਸਾਕਾ ਨੀਲਾ ਤਾਰਾ ਕਿਤਾਬ ਬਾਰੇ। ਇਹ ਕਿਤਾਬ ਡਾਕਟਰ ਭਗਵਾਨ ਸਿੰਘ ਨੇ ਲਿਖੀ ਹੈ। ਅੱਜ 2 ਜੂਨ ਦਾ ਜਿਹੜਾ ਵਾਕਿਆ ਰਹਿੰਦਾ ਸੀ ਉਹਦੇ ਬਾਰੇ ਤੁਹਾਨੂੰ ਦੱਸਾਂਗੇ, ਨਾਲ ਡਾਕਟਰ ਭਗਵਾਨ ਸਿੰਘ ਦੇ ਜੀਵਨ ਬਾਰੇ ਵੀ ਜਾਣਕਾਰੀ ਦਿੱਤੀ ਜਾਏਗੀ ਜਿਨ੍ਹਾਂ ਨੇ ਇਹ ਕਿਤਾਬ ਲਿਖੀ ਹੈ। ਇਹਨਾਂ ਦੇ ਜੀਵਨ ਬਾਰੇ ਜਾਣਕਾਰੀ ਇਸ ਕਾਰਨ ਵੀ ਦੇਣੀ ਜ਼ਰੂਰੀ ਹੈ ਕਿਉਂਕਿ ਲੰਮਾ ਸਮਾਂ ਡਾਕਟਰ ਭਗਵਾਨ ਸਿੰਘ ਸਿੱਖ ਸੰਘਰਸ਼ ਨਾਲ ਜੁੜੇ ਰਹੇ ਅਤੇ ਆਪਰੇਸ਼ਨ ਬਲੂ ਸਟਾਰ ਦੇ ਦਿਨਾਂ ਦੌਰਾਨ ਉਹ ਹਰਿਮੰਦਰ ਸਾਹਿਬ ਦੇ ਵਿੱਚ ਸਨ। ਇਕੱਲੀ ਇਕੱਲੀ ਗੱਲ ਨੂੰ ਉਹ ਬਰੀਕੀ ਨਾਲ ਜਾਣਦੇ ਨੇ ਅਤੇ ਉਹਨਾਂ ਨੇ ਆਪਣੀ ਇਸ ਕਿਤਾਬ ਦੇ ਵਿੱਚ ਬਿਆਨ ਵੀ ਕੀਤੀ ਹੈ। ਸੋ ਸ਼ੁਰੂ ਕਰਦੇ ਹਾਂ। 2 ਜੂਨ ਦਾ ਜਿਹੜਾ ਰਹਿੰਦਾ ਭਾਗ ਆ ਉਹ ਅਤੇ ਅਗਲੇ ਦਿਨਾਂ ਦੇ ਵਿੱਚ ਲਗਾਤਾਰ ਜੋ 13 ਜੂਨ ਤੱਕ ਸਿਲਸਿਲਾ ਚੱਲਿਆ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਉਹਨਾਂ ਨੇ ਸ਼ੁਰੂ ਕੀਤੀ ਹੈ ਕਿ ਜਦੋਂ ਸਿੰਘਾਂ ਨੇ ਅਬਦਾਲੀ ਨੂੰ ਅੰਮ੍ਰਿਤਸਰ ਵਿੱਚ ਆਉਂਦਾ ਸੁਣਿਆ ਕਿ 30-35 ਹਜ਼ਾਰ ਫੌਜ ਨਾਲ ਮਾਰੋ ਮਾਰ ਕਰਦਾ ਆ ਰਿਹਾ ਹੈ, ਤਾਂ ਸ਼ਾਮ ਦੇ ਦੀਵਾਨ ਤੋਂ ਬਾਅਦ ਬਾਬਾ ਜੀ ਨੇ ਸਿੰਘਾਂ ਤੋਂ ਪੁਕਾਰ ਕੀਤੀ ਕਿ ਤਥ ਨਿਹੰਗ ਸਿੰਘ ਬਾਤ ਉਚਾਰੀ, ਹੈ ਕੋ ਸਿੰਘ ਇਸ ਪੰਧ ਮਝਾਰੀ, ਲਾਏ ਸੀਸ ਕਰੈ ਦਰਗਾਹਿ ਪੁਕਾਰ, ਸੋ ਪੁਕਾਰ ਉਸ ਮੰਨੇ ਕਰਤਾਰ। ਸੋ ਇਹ ਮੈਂ ਦੁਬਾਰੇ ਪੜ੍ਹਦਾ ਪੰਕਤੀ ਨੂੰ। ਤਬ ਨਿਹੰਗ ਸਿੰਘ ਬਾਤ ਉਚਾਰੀ, ਹੈ ਕੋ ਸਿੰਘ ਇਸ ਪੰਥ ਮਝਾਰੀ, ਲਾਏ ਸੀਸ ਕਰੇ ਦਰਗਾਹ ਪੁਕਾਰ, ਸੋ ਪੁਕਾਰ ਉਸ ਮੰਨੇ ਕਰਤਾਰ। ਹਠੀਆ ਤਪੀਆ ਜਪੀਆ ਜੋਤ, ਰਹਿਤਵਾਨ ਸਭਿਆਚਾਰ ਵੀ ਹੋਏ। ਸਿੰਘਾਂ ਨੇ ਬਾਬਾ ਜੀ ਦੀ ਗੱਲ ਸੁਣ ਕੇ ਕਿਹਾ, ਤੁਹਾਡੇ ਤੋਂ ਵੱਧ ਰਹਿਤਵਾਨ ਅਤੇ ਜਪੀ ਤਪੀ ਹੋਰ ਕੌਣ ਹੋ ਸਕਦੇ ਨੇ? ਸੋ ਸਿੰਘਨ ਸੁਨ ਐਸੇ ਕਹਿਓ, ਤੁਮ ਹੈ ਸਿੱਖ ਭਲੋ ਕੋ ਭਇਓ, ਐਸੀ ਸਖਤ ਔਰ ਕਿਸ ਮੈਂ ਪੂਜੈ ਪੁਕਾਰ ਜਿਸ ਸਾਚੀ ਦਰਗਾਹ। ਬਾਬਾ ਬਖਸ਼ੀਸ਼ ਸਿੰਘ ਜੀ ਨੇ ਸਿੰਘਾਂ ਦਾ ਬਚਨ ਸਿਰ ਨਿਵਾ ਕੇ ਮੰਨ ਲਿਆ ਅਤੇ ਹੱਥ ਜੋੜ ਕੇ ਗੁੱਟ ਤੇ ਸ਼ਹੀਦੀ ਗਾਨਾ ਬੰਨ੍ਹ ਲਿਆ ਅਤੇ ਫਿਰ ਆਵਾਜ਼ਾਂ ਦੇ ਕੇ ਪੁੱਛਿਆ ਕਿ ਕੋਈ ਹੋਰ ਗੁਰਮੁਖ ਪਿਆਰਾ ਹੈ? ਮੈਂ ਲੜੋ ਬੈ ਸਰਬਲੋ ਹੋਏ। ਬਾਬਾ ਜੀ ਦੇ ਇਸ ਆਵਾਜ਼ੇ ਤੇ ਕਈ ਸਿੰਘ ਉੱਠ ਖੜ੍ਹੇ ਹੋਏ। ਉਹਨਾਂ ਨੇ ਚਾਅ ਨਾਲ ਕਿਹਾ ਕਿ ਅਸੀਂ ਤੁਹਾਡੀ ਆਵਾਜ਼ ਦੀ ਉਡੀਕ ਕਰ ਰਹੇ ਸਾਂ। ਉਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਲਾੜੇ ਅਤੇ ਅਸੀਂ ਸਾਰੇ ਤੁਹਾਡੇ ਜਾਂਝੀ। ਸਿੰਘਾਂ ਦਾ ਉਤਸ਼ਾਹ ਵੇਖ ਕੇ ਬਾਬਾ ਜੀ ਨੇ ਕਿਹਾ, ਸੀਸ ਲਾਏ ਹਮ ਕरें ਵਿਆਹੇ, ਬਹੁ ਪਾਤਸ਼ਾਹੀ ਅਸੀਂ ਲੇਂ ਪਰਨਾਏ। ਸਾਰੇ ਸਿੱਖ ਸ਼ਸਤਰ ਸਜਾ ਕੇ ਤਿਆਰ ਬਰ ਤਿਆਰ ਹੋ ਗਏ। ਸਿੰਘਾਂ ਵਿੱਚੋਂ ਕਿਸੇ ਨੇ ਨੀਲਾ, ਕਿਸੇ ਸਫੈਦ, ਕਿਸੇ ਨੇ ਕੇਸਰੀ ਬਾਣਾ ਸਜਾਇਆ ਹੋਇਆ ਸੀ। ਸੋ ਰਤਨ ਸਿੰਘ ਭੰਗੂ ਇਸ ਤਰ੍ਹਾਂ ਬਿਆਨ ਕਰਦਾ ਹੈ, ਕਿਸੇ ਪੁਸ਼ਾਕ ਥੀ ਨੀਲੀ ਸਜਾਈ, ਕਿਨੇ ਸੇਤ ਕਿਸੇ ਕੇਸਰੀ ਰੰਗਾਈ। ਸੋ ਇਸ ਕਿਤਾਬ ਦਾ ਇੱਕ ਵਧੀਆ ਪਹਿਲੂ ਇਹ ਹੈ ਕਿ ਇਤਿਹਾਸਕ ਪ੍ਰਸੰਗਾਂ ਨੂੰ ਇਸ ਕਿਤਾਬ ਦੇ ਵਿੱਚ ਬਿਆਨ ਕੀਤਾ ਗਿਆ ਹੈ। ਜਿਸ ਤਰ੍ਹਾਂ ਡਾਕਟਰ ਭਗਵਾਨ ਸਿੰਘ ਨੇ ਉਸ ਮੌਕੇ ਵੇਖਿਆ, ਉਹਨਾਂ ਨੂੰ ਸਿੱਖ ਇਤਿਹਾਸ ਯਾਦ ਵੀ ਆਇਆ ਹੋਣਾ। ਸੋ ਉਸ ਸਿੱਖ ਇਤਿਹਾਸ ਦੇ ਹਵਾਲੇ ਇਸ ਕਿਤਾਬ ਵਿੱਚੋਂ ਮਿਲਦੇ ਨੇ। ਚੱਲਦੇ ਹਾਂ ਅੱਗੇ। ਸਿੰਘਾਂ ਨੇ ਵਿਆਹ ਵਾਲੇ ਲਾੜੇ ਵਾਂਗ ਹੀ ਮਲਮਲ ਕੇ ਇਸ਼ਨਾਨ ਸੋਧੇ, ਆਪਣੇ ਸਭ ਤੋਂ ਵਧੀਆ ਕੱਪੜੇ ਪਹਿਨੇ ਅਤੇ ਸ਼ਸਤਰ ਸਜਾ ਕੇ ਸਾਵਧਾਨ ਹੋ ਗਏ। ਉਹਨਾਂ ਨੇ ਗੁਰਬਾਣੀ ਰਾਹੀਂ ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਧਰਿਆ। ਫਿਰ ਪੰਜ ਪੌੜੀਆਂ ਆਨੰਦ ਸਾਹਿਬ ਪੜ੍ਹ ਕੇ ਕੜਾਹ ਪ੍ਰਸ਼ਾਦ ਵਰਤਾਇਆ। ਬਾਬਾ ਜੀ ਨੂੰ ਲਾੜੇ ਵਾਂਗ ਤਿਆਰ ਕਰਕੇ ਅਕਾਲ ਬੁੰਗੇ ਤਖਤ ਉੱਤੇ ਬਿਠਾਇਆ ਅਤੇ ਦਰਬਾਰ ਸਾਹਿਬ ਤੋਂ ਸਿਹਰਾ ਮੰਗਾ ਕੇ ਉਹਨਾਂ ਦੇ ਗਲ ਵਿੱਚ ਪਾਇਆ ਗਿਆ। ਪੂਰੀ ਤਿਆਰੀ ਕਰਕੇ ਸਿੰਘ ਬਾਬਾ ਗੁਰਬਖਸ਼ ਸਿੰਘ ਦੀ ਅਗਵਾਈ ਹੇਠ ਦਰਬਾਰ ਸਾਹਿਬ ਮੱਥਾ ਟੇਕਣ ਗਏ। ਕਰ ਕੰਗਨੋ ਸਿਰ ਸੇਰੋ ਮੋਢੇ ਧਰ ਤਲਵਾਰ, ਤਖਤੋਂ ਉਤਰ ਨਿਹੰਗ ਸਿੰਘ ਪੂਜਣ ਚੱਲਿਓ ਦਰਬਾਰ। ਸਾਰੇ ਸਿੰਘ ਸ਼ਬਦ ਪੜ੍ਹਦੇ ਹੋਏ ਜਾ ਰਹੇ ਸਨ। ਅੱਗੇ ਨਿਸ਼ਾਨ ਸਾਹਿਬ ਅਤੇ ਨਗਾਰਾ ਵੱਜਦਾ ਜਾ ਰਿਹਾ ਸੀ। ਲਾੜੇ ਦੇ ਜੰਡੀ ਵੱਢਣ ਦੀ ਥਾਵੇਂ ਨਿਸ਼ਾਨ ਸਾਹਿਬ ਦੀ ਪੂਜਾ ਕੀਤੀ ਗਈ ਅਤੇ ਗਰੀਬਾਂ ਨੂੰ ਦਾਨ ਵੀ ਦਿੱਤੇ ਗਏ। ਦਰਬਾਰ ਸਾਹਿਬ ਦੇ ਅੰਦਰ ਪਹੁੰਚ ਕੇ ਫੁੱਲਾਂ ਦੀ ਵਰਖਾ ਕੀਤੀ ਅਤੇ ਚਾਰ ਪਰਦੱਖਣਾ ਕੀਤੀ। ਫਿਰ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਖੜ੍ਹੇ ਹੋ ਕੇ ਅਰਦਾਸ ਕੀਤੀ। ਹਰਿਮੰਦਰ ਕੇ ਹਜ਼ੂਰ ਇਸ ਇਮ ਖੜ ਕਰ ਕਰੀ ਅਰਦਾਸ, ਸਤਿਗੁਰ ਸਿੱਖੀ ਸੰਗ ਨਿਭੈ ਸੀਸ ਕੇਸਨ ਕੇ ਸਾਥ।
ਗਿਲਜਿਆਂ ਦੀ ਫੌਜ ਦੀ ਭਾਰੀ ਤਿਆਰੀ ਸੀ। ਉਹਨਾਂ ਨੇ ਲੋਹ ਟੋਪ ਸੰਜੋਆ ਪਹਿਨ ਰੱਖਿਆ ਸੀ, ਪਰ ਸਿੰਘਾਂ ਦੇ ਉਹੀ ਸਧਾਰਨ ਚੋਲੇ ਸਨ। ਗਿਲਜਿਆਂ ਕੋਲ ਦੂਰ ਤੋਂ ਮਾਰ ਕਰਨ ਵਾਲੇ ਲੰਮੇ ਹਥਿਆਰ ਤੀਰ, ਬੰਦੂਕਾਂ, ਤੋਪਾਂ, ਰੈਕਲੇ ਆਦਿ ਸਨ। ਸਿੰਘਾਂ ਕੋਲ ਕਿਰਪਾਨਾਂ, ਕਟਾਰਾਂ, ਤੇਗਾਂ ਆਦਿ ਸਨ। ਕੁਝ ਸਿੰਘਾਂ ਨੇ ਭੰਗ ਘੋਟਣ ਵਾਲੇ ਸਲੋਤਰ ਫੜੇ ਹੋਏ ਸਨ ਅਤੇ ਉਹ ਸਭ ਤੋਂ ਮੂਹਰੇ ਸਨ। ਸਿੰਘ ਇੱਕ ਦੂਜੇ ਨਾਲ ਇਸ ਤਰ੍ਹਾਂ ਬਚਨ ਕਰ ਰਹੇ ਸਨ ਕਿ ਮੈਂ ਤੇਰੇ ਤੋਂ ਪਹਿਲਾਂ ਸ਼ਹੀਦ ਹੋਵਾਂਗਾ। ਸਾਰੇ ਸਿੰਘ ਬਾਬਾ ਗੁਰਬਖਸ਼ ਸਿੰਘ ਨੂੰ ਬਿਠਾ ਕੇ ਨਿਸ਼ਾਨ ਸਾਹਿਬ ਦੀ ਅਗਵਾਈ ਹੇਠ ਰਬਾਬ ਅਤੇ ਜੋੜੀ ਵਜਾ ਕੇ ਸਾਰੀ ਰਾਤ ਸ਼ਬਦ ਪੜ੍ਹਦੇ ਰਹੇ। ਉਹ ਗੁਰੂ ਗ੍ਰੰਥ ਸਾਹਿਬ ਵਿਚਲੇ ਘੋੜੀਆਂ ਸ਼ਬਦ ਗਾਉਂਦੇ ਰਹੇ ਅਤੇ ਗਿਲਜਿਆਂ ਦੀ ਉਡੀਕ ਕਰਦੇ ਰਹੇ। ਅਬਦਾਲੀਆਂ ਦੀਆਂ ਫੌਜਾਂ ਦਿਨ ਚੜ੍ਹਨ ਤੇ ਪਰਕਰਮਾ ਨੇੜੇ ਪਹੁੰਚ ਗਈਆਂ। ਸਿੰਘ ਤਾਂ ਪਹਿਲਾਂ ਹੀ ਉਡੀਕ ਕਰ ਰਹੇ ਸਨ। ਉਹ ਬੈਰੀ ਉੱਤੇ ਧਾ ਕੇ ਪੈ ਗਏ। ਸਿੰਘ ਜਿਹੜੇ ਪਾਸੇ ਵੀ ਪੈਂਦੇ, ਦੁਸ਼ਮਣਾਂ ਦੇ ਆਹੂ ਲਾਹੀ ਜਾਂਦੇ। ਸਿੰਘ ਦਰਬਾਰ ਸਾਹਿਬ ਦੀ ਰਾਖੀ ਲਈ ਦੁਸ਼ਮਣਾਂ ਨਾਲ ਜੂਝਦੇ ਹੋਏ ਇੱਕ ਦੂਜੇ ਤੋਂ ਅੱਗੇ ਵਧ ਕੇ ਸ਼ਹੀਦ ਹੋਣ ਲੱਗੇ। ਬਾਬਾ ਗੁਰਬਖਸ਼ ਸਿੰਘ ਸਿੰਘਾਂ ਨੂੰ ਅੱਗੇ ਵਧ ਕੇ ਲੜਨ ਲਈ ਪ੍ਰੇਰਨਾ ਦੇ ਰਹੇ ਸਨ। ਪੱਗ ਆਗੈ ਪਤ ਉਬਰੈ, ਪੱਗ ਪਾਛੈ ਪਤ ਜਾਏ। ਸਿੰਘਾਂ ਦੇ ਮਨਾਂ ਅੰਦਰ ਆਪਣੇ ਜਾਨਾਂ ਤੋਂ ਪਿਆਰੇ ਹਰਿਮੰਦਰ ਸਾਹਿਬ ਦੀ ਸ਼ਾਨ ਲਈ ਸ਼ਹੀਦ ਹੋਣ ਦਾ ਚਾਅ ਸੀ। ਸਿੰਘਾਂ ਦੇ ਜੋਸ਼ ਨੇ ਦੁਸ਼ਮਣਾਂ ਦੇ ਕੰਨੀਂ ਹੱਥ ਲਵਾ ਦਿੱਤੇ। ਜਦੋਂ ਸਾਰੇ ਸਿੰਘ ਸ਼ਹੀਦ ਹੋ ਗਏ ਤਾਂ ਬਾਬਾ ਗੁਰਬਖਸ਼ ਸਿੰਘ ਖੁਦ ਤੇਗ ਲੈ ਕੇ ਵੈਰੀ ਦਲ ਉੱਤੇ ਜਾ ਚੜ੍ਹੇ ਅਤੇ ਸੰਜੋਆ ਸਮੇਤ ਉਹਨਾਂ ਦੇ ਸਰੀਰਾਂ ਨੂੰ ਕੱਟਣ ਲੱਗੇ। ਬਾਬਾ ਜੀ ਜਿਹੜੇ ਪਾਸੇ ਵਧਦੇ, ਦੁਸ਼ਮਣ ਪਿੱਛੇ ਨੂੰ ਭੱਜਣ ਲੱਗਦੇ। ਫਿਰ ਉਹ ਢਾਲਾਂ ਦੀ ਦੀਵਾਰ ਬਣਾ ਕੇ ਬਾਬਾ ਜੀ ਨੂੰ ਰੋਕਣ ਦਾ ਯਤਨ ਕਰਨ ਲੱਗੇ, ਪਰ ਬਾਬਾ ਜੀ ਨੇ ਆਪਣੀ ਢਾਲ ਥੱਲੇ ਸੁੱਟ ਦਿੱਤੀ ਅਤੇ ਪੂਰਾ ਜ਼ੋਰ ਤੇਗਾ ਵਾਹੁਣ 'ਤੇ ਲਗਾਉਣ ਲੱਗੇ। ਗਿਲਜਿਆਂ ਨੇ ਦੂਰ ਤੋਂ ਹੀ ਬਾਬਾ ਜੀ ਉੱਤੇ ਤੀਰਾਂ ਅਤੇ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ, ਪਰ ਬਾਬਾ ਜੀ ਨੇ ਨਾ ਹਾਰ ਮੰਨੀ ਅਤੇ ਨਾ ਹੀ ਪੀੜ, ਭਾਵੇਂ ਕਿ ਉਹਨਾਂ ਦੇ ਸਰੀਰ ਵਿੱਚੋਂ ਖੂਨ ਕੋਹਲੂ ਦੇ ਪਤਨਾਲੇ ਵਾਂਗ ਡੁੱਲ੍ਹ ਰਿਹਾ ਸੀ। ਉਹ ਪੈਰ ਅੱਗੇ ਵੱਲ ਨੂੰ ਹੀ ਵਧਾਉਂਦੇ ਰਹੇ। ਅਖੀਰ ਬਾਬਾ ਜੀ ਗੋਡਿਆਂ ਭਾਰ ਡਿੱਗ ਪਏ, ਪਰ ਉਹਨਾਂ ਨੇ ਆਪਣਾ ਤੇਗਾ ਹੱਥੋਂ ਨਹੀਂ ਛੱਡਿਆ, ਕਿਉਂਕਿ ਉਹ ਸੋਚ ਰਹੇ ਸਨ ਕਿ ਮੈਨੂੰ ਬੇਹਥਿਆਰ ਵੇਖ ਕੇ ਸ਼ਾਇਦ ਵੈਰੀ ਵਾਰ ਨਾ ਕਰੇ ਅਤੇ ਮੈਂ ਸ਼ਹੀਦੀ ਪਾਉਣ ਤੋਂ ਖੁੰਝ ਜਾਵਾਂ। ਤਦ ਬਾਬਾ ਜੀ ਨੇ ਤੇਗਾ ਹੋਰ ਵੀ ਘੁੱਟ ਕੇ ਫੜਦਿਆਂ ਗਿਲਜਿਆਂ ਨੂੰ ਲਲਕਾਰਿਆ। ਉਸ ਵੇਲੇ ਇੱਕ ਭਰਵਾਂ ਵਾਰ ਉਹਨਾਂ ਦੀ ਗਰਦਨ 'ਤੇ ਹੋਇਆ ਤੇ ਬਾਬਾ ਜੀ ਦਾ ਸ਼ੀਸ਼ ਧੜ ਨਾਲੋਂ ਅੱਡ ਹੋ ਗਿਆ। ਗਿਲਜਨ ਤੇਗ ਗਰੀਬ ਪੈ ਢਾਰੀ, ਭਈ ਮੁੰਡੀ ਤਬ ਧੜ ਤੇ ਨਿਆਰੀ। ਸਿੰਘਾਂ ਕੋ ਪ੍ਰਣ ਪੂਰੋ ਪ੍ਰਭ ਕੀਓ, ਤਨ ਮਰਨ ਧੰਨ ਹੈ ਜੀਉ।
ਅਬਦਾਲੀ ਦੀਆਂ ਫੌਜਾਂ ਦੇ ਨਾਲ ਜੰਗਨਾਮਾ ਦਾ ਕਰਤਾ ਕਾਜ਼ੀ ਨੂਰ ਮੁਹੰਮਦ ਵੀ ਆਇਆ ਸੀ, ਜੋ ਇਹ ਲੜਾਈ ਆਪਣੀਆਂ ਅੱਖਾਂ ਨਾਲ ਵੇਖ ਰਿਹਾ ਸੀ। ਇਸ ਸਾਕੇ ਬਾਰੇ ਉਹ ਲਿਖਦਾ ਹੈ, ਜਦ ਸ਼ਾਹੀ ਲਸ਼ਕਰ ਅੰਮ੍ਰਿਤਸਰ ਪੁੱਜਾ ਤਾਂ ਕੋਈ ਕਾਫਰ ਉੱਥੇ ਨਜ਼ਰ ਨਹੀਂ ਆਇਆ, ਪਰ ਥੋੜ੍ਹੇ ਜਿਹੇ ਬੰਦੇ ਬੁੰਗੇ ਵਿੱਚ ਡਟੇ ਹੋਏ ਸਨ, ਜਿਨ੍ਹਾਂ ਦੀ ਗਿਣਤੀ 30 ਦੇ ਕਰੀਬ ਸੀ। ਜਦੋਂ ਉਹਨਾਂ ਨੇ ਇਸਲਾਮੀ ਲਸ਼ਕਰ ਨੂੰ ਵੇਖਿਆ ਤਾਂ ਬੁੰਗੇ ਵਿੱਚੋਂ ਨਿਕਲ ਪਏ। ਉਹ ਜ਼ਰਾ ਵੀ ਡਰੇ ਤੇ ਘਬਰਾਏ ਨਹੀਂ। ਉਹਨਾਂ ਨੂੰ ਨਾ ਕਤਲ ਹੋਣ ਦਾ ਡਰ ਸੀ, ਨਾ ਮੌਤ ਦਾ ਭੈ। ਉਹ ਗਾਜ਼ੀਆਂ ਨਾਲ ਜੁਟ ਪਏ। ਇਸ ਤਰ੍ਹਾਂ ਸਾਰੇ ਹੀ ਕਤਲ ਹੋ ਗਏ। ਇਹ ਗਾਥਾ 2020 ਸਾਲ ਬਾਅਦ ਠੀਕ ਉਸੇ ਤਰ੍ਹਾਂ ਹੀ ਦੁਹਰਾਈ ਜਾਣ ਲੱਗੀ ਸੀ, ਜਿਸ ਵਿੱਚ ਗਿਲਜਿਆਂ ਦਾ ਰੋਲ ਬਰਾੜ ਦੇ ਹਿੱਸੇ ਆਇਆ ਸੀ, ਜਿਸ ਦੇ ਇਤਿਹਾਸ ਤੋਂ ਉਹ ਪੂਰੀ ਤਰ੍ਹਾਂ ਅਣਜਾਣ ਸੀ। ਉਹ ਕੀ, ਉਸਦੇ ਪਿੱਛੇ ਖੜ੍ਹਾ ਸਾਰਾ ਹਿੰਦੂ ਸਾਮਰਾਜ ਵੀ ਇਹ ਗੱਲ ਕਦੇ ਨਹੀਂ ਸਮਝ ਸਕਿਆ ਕਿ ਉਹ ਉਸ ਪਵਿੱਤਰ ਅਸਥਾਨ ਦੀ ਅਜ਼ਮਤ 'ਤੇ ਹਮਲਾ ਕਰਨ ਜਾ ਰਹੇ ਹਨ, ਜਿਸ ਦੀ ਖਾਤਰ ਸਾਰਾ ਸਿੱਖ ਪੰਥ ਕੁਰਬਾਨ ਹੋਣ ਲਈ ਤਿਆਰ ਖੜ੍ਹਾ ਹੈ। ਖੈਰ, ਸਿਵਲ ਅਧਿਕਾਰੀ ਡੀਸੀ ਗੁਰਦੇਵ ਸਿੰਘ ਬਰਾੜ ਤੋਂ ਖਾੜਕੂ ਸਿੰਘਾਂ ਦੇ ਮਜ਼ਬੂਤ ਇਰਾਦਿਆਂ ਬਾਰੇ ਖਰੀਆਂ ਖਰੀਆਂ ਸੁਣ ਕੇ ਵੀ ਬਰਾੜ ਦੇ ਹੰਕਾਰ ਵਿੱਚ ਕੋਈ ਤਬਦੀਲੀ ਨਾ ਆਈ। ਉਹ ਬਰਾੜ ਦੂਜਾ ਬੁਲਬੁਲ ਬਰਾੜ, ਜਿਹਦੀ ਅਗਵਾਈ 'ਚ, ਫੌਜੀ ਅਧਿਕਾਰੀ ਦੀ ਅਗਵਾਈ 'ਚ ਹਮਲਾ ਹੋਇਆ ਸੀਗਾ। ਸੋ ਦੋ ਬਰਾੜਾਂ ਦਾ ਇੱਥੇ ਜ਼ਿਕਰ ਹੈ। ਸ਼ਾਇਦ ਰਤਨ ਸਿੰਘ ਭੰਗੂ ਨੇ ਪੰਥ ਪ੍ਰਕਾਸ਼ ਵਿੱਚ ਅਬ ਬਰਾੜਨ ਔ ਖਾਲਸੇ ਕੋ ਬਖੈੜੋ ਦੀ ਸਾਖੀ ਵਿੱਚ ਇਹ ਲਾਈਨਾਂ ਉਸੇ ਲਈ ਹੀ ਲਿਖੀਆਂ ਸਨ। ਹਮ ਹੈ ਜਗ ਮੇਂ ਬੜੇ ਸਿਪਾਹੀ, ਹਮ ਸਮ ਜਗ ਕੋ ਸੂਰਾ ਨਾਹੀ। ਇੱਕ ਪਲ ਮੇਂ ਲੋ ਸਿੰਘਨ ਮਾਰ, ਐਸੇ ਮੂਰਖ ਬੰਕੈ ਬਰਾੜ। BSF ਦੇ DIG Gurdial Singh Pandher ਨੇ ਵੀ DC Brar ਦੀ ਗੱਲ ਦੀ ਪੁਸ਼ਟੀ ਕੀਤੀ, ਜਿਸ ਤੋਂ ਜਨਰਲ ਬਰਾੜ ਹੋਰ ਵੀ ਗੁੱਸੇ ਵਿੱਚ ਆ ਗਿਆ। ਬਰਾੜ ਨੇ ਦਾਅਵਾ ਕੀਤਾ ਕਿ ਉਹ ਵੀ ਜੱਟ ਸਿੱਖ ਹੈ, ਤਾਂ ਗੁਰਦਿਆਲ ਸਿੰਘ ਪੰਧੇਰ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਤੁਸੀਂ ਮੋਡੀਫਾਈ ਸਿੱਖ ਹੋ, ਤੁਹਾਨੂੰ ਸਿੱਖ ਕਲਚਰ ਦੀ ਕੋਈ ਸਮਝ ਨਹੀਂ। ਅਸਲ ਵਿੱਚ ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀ ਇਹ ਸਮਝ ਰਹੇ ਸਨ ਕਿ ਫੌਜ ਉਹਨਾਂ ਦੀ ਸਹਾਇਤਾ ਵਾਸਤੇ ਬੁਲਾਈ ਗਈ ਹੈ, ਪਰ ਉਹਨਾਂ ਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਉਹਨਾਂ ਦੀ ਸਲਾਹ ਦੇਣ ਦੀ ਵੀ ਕੋਈ ਔਕਾਤ ਨਹੀਂ ਸੀ ਰਹੀ। ਜਨਰਲ ਬਰਾੜ ਨੇ DIG Pandher ਨੂੰ ਦਰਬਾਰ ਸਾਹਿਬ ਕੰਪਲੈਕਸ ਉੱਤੇ ਗੋਲੀ ਚਲਾਉਣ ਲਈ ਕਿਹਾ, ਪਰ ਪੰਧੇਰ ਨੇ ਇਸ ਨੂੰ ਖਤਰਨਾਕ ਕਹਿ ਕੇ ਨਾ ਕਰਦਿਆਂ ਲਿਖਤੀ ਹੁਕਮਾਂ ਦੀ ਮੰਗ ਕੀਤੀ। ਇਹ ਸੁਣ ਕੇ ਬਰਾੜ ਜਿਵੇਂ ਗੁੱਸੇ ਨਾਲ ਪਾਗਲ ਹੀ ਹੋ ਗਿਆ। ਉਸਨੇ ਇਹ ਹੁਕਮ ਅਦੂਲੀ ਨੂੰ ਸਿੱਧੀ ਬਗਾਵਤ ਕਿਹਾ। DIG Gurdial Singh Pandher ਨੂੰ ਜਦੋਂ ਫੌਜ ਦੇ ਇਰਾਦੇ ਸਪਸ਼ਟ ਹੋ ਗਏ ਤਾਂ ਉਸਨੇ ਇਹ ਆਪਰੇਸ਼ਨ ਦਾ ਹਿੱਸਾ ਬਣਨ ਤੋਂ ਨਾਂਹ ਕਰ ਦਿੱਤੀ। ਜਨਰਲ ਬਰਾੜ ਦੀ ਸ਼ਿਕਾਇਤ ਤੇ BSF ਦੇ IG VK Tripathi ਨੇ ਗੁਰਦਿਆਲ ਸਿੰਘ ਤੋਂ ਚਾਰਜ ਲੈ ਕੇ PSO Chaturvedi ਨੂੰ ਸੰਭਾਲ ਦਿੱਤਾ। ਪੰਧੇਰ ਨੂੰ ਸਖਤ ਸੁਰੱਖਿਆ ਹੇਠ ਉਸਦੇ ਪਿੰਡ ਭੇਜ ਦਿੱਤਾ। ਡੀਸੀ ਗੁਰਦੇਵ ਸਿੰਘ ਬਰਾੜ ਨੂੰ ਜਬਰੀ ਛੁੱਟੀ ਦੇ ਕੇ ਵਿਦੇਸ਼ ਭੇਜ ਦਿੱਤਾ ਅਤੇ ਉਸ ਦੀ ਥਾਂ ਬੰਗਾਲ ਕਾਡਰ ਦੇ ਆਈਏਐਸ ਰਮੇਸ਼ਇੰਦਰ ਸਿੰਘ ਨੇ ਲੈ ਲਈ। ਬਾਕੀ ਇੰਟੈਲੀਜੈਂਸ ਅਤੇ ਸੀਆਈਡੀ ਦੇ ਅਧਿਕਾਰੀ ਮੇਮਣਿਆਂ ਵਾਂਗ ਬਰਾੜ ਦੇ ਪਿੱਛੇ ਲੱਗ ਗਏ ਅਤੇ ਉਹਨਾਂ ਨੂੰ ਮਿਲਟਰੀ ਇੰਟੈਲੀਜੈਂਸ ਦੇ ਉਹਨਾਂ ਤੋਂ ਇੱਕ ਜੂਨੀਅਰ ਅਧਿਕਾਰੀ ਮੇਜਰ ਬਾਜਵਾ ਨਾਲ ਕੰਮ ਕਰਨ ਲਈ ਲਗਾ ਦਿੱਤਾ ਗਿਆ। ਸੋ ਜੋ ਡੀਸੀ ਗੁਰਦੇਵ ਸਿੰਘ ਬਰਾੜ ਸੀ, ਉਹ ਆਪ ਕਹਿ ਰਹੇ ਨੇ ਕਿ ਉਹਨਾਂ ਦੀ ਜਿਹੜੀ ਛੁੱਟੀ ਸੀ ਉਸ ਮੌਕੇ ਮਨਜ਼ੂਰ ਹੋਈ, ਉਹਨਾਂ ਨੇ ਵਿਦੇਸ਼ ਜਾਣਾ ਸੀ ਜਿਸ ਕਾਰਨ ਗਏ। ਪਰ ਇਸ ਕਿਤਾਬ ਦੇ ਵਿੱਚ ਜ਼ਿਕਰ ਹੈ ਕਿ ਜਬਰੀ ਗੁਰਦੇਵ ਸਿੰਘ ਬਰਾੜ ਨੂੰ ਭੇਜਿਆ, ਠੀਕ ਹੈ, ਉਹਨਾਂ ਦੀ ਜਗ੍ਹਾ ਰਮੇਸ਼ ਇੰਦਰ ਸਿੰਘ ਨੇ ਲਈ, ਜੋ ਉਸ ਮੌਕੇ ਡੀਸੀ ਸਨ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ। ਸੋ ਅੱਗੇ ਚੱਲਦੇ ਹਾਂ। ਬੁਲਬੁਲ ਬੁਲਬੁਲ ਬਰਾੜ ਨੂੰ ਸੀਆਈਡੀ ਅਤੇ ਇੰਟੈਲੀਜੈਂਸ ਤੋਂ ਖਾੜਕੂਆਂ ਦੀ ਗਿਣਤੀ, ਹਥਿਆਰ, ਉਹਨਾਂ ਦੇ ਲੜਨ ਤੇ ਮਜ਼ਬੂਤ ਇਰਾਦਿਆਂ ਬਾਰੇ ਪੂਰੀ ਜਾਣਕਾਰੀ ਮਿਲ ਚੁੱਕੀ ਸੀ। ਸੀਆਈਡੀ ਵਾਲਿਆਂ ਨੇ ਇਹ ਵੀ ਦੱਸ ਦਿੱਤਾ ਸੀ ਕਿ ਹਰਿਮੰਦਰ ਸਾਹਿਬ ਸਮੂਹ ਵਿੱਚ ਪੱਕੇ ਮੋਰਚੇ ਨਹੀਂ ਹਨ ਅਤੇ ਨਾ ਹੀ ਕੋਈ ਅਜਿਹੀ ਜਗ੍ਹਾ ਹੈ ਜਿੱਥੇ ਜਾਣ ਤੋਂ ਰੋਕਿਆ ਗਿਆ ਹੋਵੇ। ਉਸਨੇ ਆਪਣੇ ਹੈੱਡਕੁਆਟਰ ਵਿੱਚ ਹਰਿਮੰਦਰ ਸਾਹਿਬ ਸਮੂਹ ਅਤੇ ਖਾੜਕੂ ਸਿੰਘਾਂ ਬਾਰੇ ਇਕੱਠੀ ਕੀਤੀ ਜਾਣਕਾਰੀ ਅਤੇ ਅੰਦਰ ਪ੍ਰਵੇਸ਼ ਕਰਨ ਦੇ ਰਸਤਿਆਂ ਬਾਰੇ ਸਾਰੀ ਯੋਜਨਾ ਜਨਰਲ ਸੁੰਦਰ ਜੀ ਨੂੰ ਭੇਜ ਦਿੱਤੀ, ਜਿਸ ਨੇ ਇਹ ਯੋਜਨਾ ਅੱਗੇ ਦਿੱਲੀ ਵਿਖੇ ਪੇਸ਼ ਕਰਨੀ ਸੀ ਅਤੇ ਉਸ ਨੂੰ ਸਿਰੇ ਚੜ੍ਹਨ ਵਾਸਤੇ ਹਦਾਇਤਾਂ ਲੈ ਕੇ ਅਗਲੇ ਦਿਨ ਅੰਮ੍ਰਿਤਸਰ ਪਹੁੰਚਣਾ ਸੀ। ਉਸੇ ਰਾਤ ਭਾਰਤੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ 8:30 ਵਜੇ ਰਾਸ਼ਟਰ ਨੂੰ ਸੰਬੋਧਨ ਕਰਨਾ ਸੀ। ਉਸ ਦਾ ਭਾਸ਼ਣ ਦੋ ਵਾਰ 15-15 ਮਿੰਟ ਲਈ ਲੇਟ ਕੀਤਾ ਗਿਆ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਸ ਦੀ ਜ਼ਮੀਰ ਲੋਕਾਂ ਦੇ ਸਾਹਮਣੇ ਆ ਕੇ ਹੋਰ ਝੂਠ ਬੋਲਣ ਤੋਂ ਕੰਬ ਰਹੀ ਹੋਵੇ। ਅਖੀਰ ਕੋਈ 9:15 ਵਜੇ ਉਹ ਟੀਵੀ ਦੀ ਸਕਰੀਨ 'ਤੇ ਪ੍ਰਗਟ ਹੋਈ। ਉਸਨੇ ਆਪਣੀ ਘਬਰਾਈ ਹੋਈ ਆਵਾਜ਼ ਵਿੱਚ ਪੂਰੇ ਦੇਸ਼ ਨੂੰ ਗੁੰਮਰਾਹ ਕਰ ਲਿਆ ਅਤੇ ਕਿਸੇ ਨੂੰ ਭਿਣਕ ਤੱਕ ਨਾ ਲੱਗਣ ਦਿੱਤੀ ਕਿ ਉਹ ਪੰਜਾਬ ਵਿੱਚ ਫੌਜ ਰਾਹੀਂ ਕੀ ਕਰਨ ਜਾ ਰਹੀ ਹੈ। ਉਸਨੇ ਅਕਾਲੀਆਂ ਅਤੇ ਭਿੰਡਰਾਂ ਵਾਲਿਆਂ 'ਤੇ ਦੋਸ਼ ਲਾਇਆ ਕਿ ਉਹ ਗੱਲਬਾਤ ਨਹੀਂ ਕਰਨਾ ਚਾਹੁੰਦੇ, ਜਦਕਿ ਉਹ ਖੁਦ ਪੰਜ ਵਾਰ ਸਮਝੌਤੇ ਨੇੜੇ ਪਹੁੰਚ ਕੇ ਮੁੱਕਰ ਚੁੱਕੀ ਸੀ। ਉਸਨੇ ਸੰਤ ਭਿੰਡਰਾਂ ਵਾਲਿਆਂ 'ਤੇ ਦੇਸ਼ ਦੇ ਟੁਕੜੇ ਕਰਨ ਦਾ ਇਲਜ਼ਾਮ ਲਗਾਇਆ ਅਤੇ ਵਿਦੇਸ਼ੀ ਹੱਥ ਦਾ ਰਾਗ ਅਲਾਪਿਆ। ਅਸਲ ਵਿੱਚ ਉਹਦੇ ਭਾਸ਼ਣ ਰੂਮ ਵਿੱਚ ਜਾਣ ਤੋਂ ਪਹਿਲਾਂ ਹੀ ਫੌਜਾਂ ਨੂੰ ਹਦਾਇਤਾਂ ਮਿਲ ਚੁੱਕੀਆਂ ਸਨ ਅਤੇ ਜਦ ਉਸਨੇ ਆਪਣੇ ਭਾਸ਼ਣ ਦਾ ਅੰਤ ਕਰਦੇ ਹੋਏ ਇਹ ਕਿਹਾ ਕਿ ਖੂਨ ਨਾ ਡੋਲ੍ਹੋ, ਨਫ਼ਰਤ ਤਿਆਗੋ, ਉਸੇ ਵਕਤ 12 ਬਿਹਾਰ ਹਰਿਮੰਦਰ ਸਾਹਿਬ ਦੀ ਘੇਰਾਬੰਦੀ ਕਰਕੇ ਮੋਰਚੇ ਸੰਭਾਲ ਰਹੀ ਸੀ। ਪੂਰਾ ਪੰਜਾਬ ਫੌਜੀ ਛਾਉਣੀ ਵਿੱਚ ਬਦਲ ਚੁੱਕਿਆ ਸੀ। ਇੰਦਰਾ ਗਾਂਧੀ ਦੇ ਭਾਸ਼ਣ ਤੋਂ ਬਾਅਦ ਰੇਡੀਓ ਤੋਂ ਐਲਾਨ ਕੀਤਾ ਗਿਆ ਕਿ ਪੰਜਾਬ ਵਿੱਚ ਨਗਰ ਅਧਿਕਾਰੀਆਂ ਦੀ ਸਹਾਇਤਾ ਲਈ ਫੌਜ ਬੁਲਾ ਲਈ ਗਈ ਹੈ। ਲੈਫਟੀਨੈਂਟ ਜਨਰਲ ਰਣਜੀਤ ਸਿੰਘ ਦਿਆਲ ਨੂੰ ਰਾਜਪਾਲ ਬੀ.ਡੀ. ਪਾਂਡੇ ਦਾ ਸਲਾਹਕਾਰ ਨਿਯੁਕਤ ਕਰ ਦਿੱਤਾ ਗਿਆ।
ਰਾਜਪਾਲ ਦੇ ਸਲਾਹਕਾਰ ਐਸ.ਐਸ. ਸਿੱਧੂ ਨੂੰ ਦਿੱਲੀ ਬੁਲਾ ਕੇ ਅਫਸਰਾਂ ਦੀ ਉਸ ਟੀਮ ਵਿੱਚ ਸ਼ਾਮਲ ਕਰ ਦਿੱਤਾ, ਜੋ ਇਸ ਕਾਰਵਾਈ ਦੀ ਨਿਗਰਾਨੀ ਕਰ ਰਹੀ ਸੀ। ਸਿੰਘ ਸਾਹਿਬਾਨ ਦਾ ਆਦੇਸ਼ ਆਉਣ ਤੋਂ ਬਾਅਦ ਸਿੰਘਾਂ ਨੇ ਆਪਣੇ ਮੋਰਚਿਆਂ ਤੋਂ ਫੌਜੀਆਂ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਸੀ ਅਤੇ ਸ਼ਾਮ ਤੱਕ ਉਹਨਾਂ ਦੇ ਮੋਰਚੇ ਸੰਭਾਲਦਿਆਂ ਅਤੇ ਘੇਰਾਬੰਦੀ ਮਜ਼ਬੂਤ ਕਰਦਿਆਂ ਦਾ ਭਾਰੀ ਨੁਕਸਾਨ ਕੀਤਾ ਸੀ। ਰੁਕ-ਰੁਕ ਕੇ ਗੋਲੀਬਾਰੀ ਚੱਲਦੀ ਸੀ। ਸਿੰਘਾਂ ਨਾਲ ਹੀ ਆਪਣੇ ਟਿਕਾਣਿਆਂ ਨੂੰ ਸੁਰੱਖਿਅਤ ਕਰਨ ਲਈ ਮੋਰਚਾਬੰਦੀ ਵੀ ਕਰਦੇ ਰਹੇ। ਸਿੰਘ ਨਾਲ ਹੀ ਆਪਣੇ ਟਿਕਾਣਿਆਂ ਨੂੰ ਸੁਰੱਖਿਅਤ ਕਰਨ ਲਈ ਮੋਰਚਾਬੰਦੀ ਵੀ ਕਰਦੇ ਰਹੇ। ਅੱਜ ਸੰਤਾਂ ਵੱਲੋਂ ਬਹੁਤ ਸਾਰੇ ਸਿੰਘਾਂ ਨੂੰ ਬਾਹਰ ਭੇਜਿਆ ਗਿਆ ਸਨ, ਜਿਨ੍ਹਾਂ ਨੇ ਬਾਅਦ ਦੀ ਲੜਾਈ ਨੂੰ ਜਾਰੀ ਰੱਖਣਾ ਸੀ। 2 ਤਰੀਕ ਦੀ ਰਾਤ ਨੂੰ ਵੀ ਸਿੰਘ ਪੂਰੀ ਰਾਤ ਜਾਗਦੇ ਰਹੇ, ਸ਼ਾਇਦ ਅੱਜ ਫੌਜ ਅੰਦਰ ਆਏਗੀ, ਪਰ ਇਹ ਰਾਤ ਵੀ ਸ਼ਾਂਤੀ ਨਾਲ ਗੁਜ਼ਰ ਗਈ, ਭਾਵੇਂ ਕਿ ਹੋ ਰਿਹਾ ਗੋਲੀਆਂ ਦਾ ਵਟਾਂਦਰਾ ਸ਼ਾਂਤੀ ਨੂੰ ਭੰਗ ਕਰਦਾ ਸੀ। ਸੋ ਇਹ 2 ਜੂਨ 1984 ਦੀ ਗਾਥਾ ਹੈ। ਹੁਣ ਡਾਕਟਰ ਭਗਵਾਨ ਸਿੰਘ ਦੇ ਜੀਵਨ ਬਾਰੇ ਆਪਾਂ ਥੋੜ੍ਹੀ ਝਾਤ ਪਾਉਂਦੇ ਹਾਂ, ਜੋ ਕਿਤਾਬ ਦੇ ਲਾਸਟ ਪੰਨੇ 'ਤੇ ਲਿਖਿਆ, ਨਾਲ ਫੋਟੋ ਵੀ ਹੈ ਡਾਕਟਰ ਭਗਵਾਨ ਸਿੰਘ ਦੀ। ਡਾਕਟਰ ਭਗਵਾਨ ਸਿੰਘ ਦਾ ਜਨਮ ਪਾਕਿਸਤਾਨੀ ਪੰਜਾਬ ਵਿੱਚ ਹੋਇਆ, ਜੋ ਵੰਡ ਦੇ ਉਜਾੜੇ ਵੇਲੇ 3 ਕੁ ਸਾਲ ਦੀ ਉਮਰ ਵਿੱਚ ਕਈ ਥਾਈਂ ਵਸਦੇ ਉੱਜੜਦੇ ਸਿਰਸਾ ਨਾਲ ਲੱਗਦੇ ਪਿੰਡ ਬੈਦਵਾਲਾ ਆਣ ਵਸੇ। ਸਿਰਸੇ ਵਿੱਚ ਹੀ ਇਹਨਾਂ ਦੀ ਮੁੱਢਲੀ ਪੜ੍ਹਾਈ ਹੋਈ। ਫਰੀਦਕੋਟ ਕਾਲਜ ਤੋਂ BSc, Mussoorie college ਤੋਂ MA English ਅਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਐਮਲਿਟ ਕੀਤੀ। ਡਾਕਟਰ ਭਗਵਾਨ ਸਿੰਘ ਉਸ ਵੇਲੇ ਪੰਜਾਬ ਯੂਨੀਵਰਸਿਟੀ ਦੇ ਗੁਰੂ ਨਾਨਕ ਸਿੱਖ ਸਟੱਡੀਜ਼ ਵਿਭਾਗ ਵਿੱਚ ਰਿਸਰਚ ਫੈਲੋ ਸਨ, ਜਦੋਂ ਉਹ ਸੰਤ ਜਰਨੈਲ ਸਿੰਘ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਸਿੱਖ ਰਾਜਨੀਤੀ ਵਿੱਚ ਦਿਲਚਸਪੀ ਲੈਣ ਲੱਗੇ। ਜਦੋਂ ਇਹਨਾਂ ਦੀ ਆਵਾਜਾਈ ਸੰਤ ਕੋਲ ਹੋਈ ਤਾਂ ਉਹ ਆਭਾ ਮੰਡਲ ਵਿੱਚ ਵਿਚਰਦੇ ਭਾਈ ਅਮਰੀਕ ਸਿੰਘ ਦੇ ਸੰਤ ਸੁਭਾਅ ਅਤੇ ਭਾਈ ਹਰਮਿੰਦਰ ਸਿੰਘ ਸੰਧੂ ਦੀ ਸਿਆਸੀ ਸੂਝ ਨੇ ਵੀ ਇਹਨਾਂ ਨੂੰ ਬਹੁਤ ਪ੍ਰਭਾਵਿਤ ਕੀਤਾ। ਇਹ ਸੰਨ 80 ਦੇ ਦਹਾਕੇ ਦੇ ਸ਼ੁਰੂਆਤੀ ਸਾਲ ਸਨ। ਡਾਕਟਰ ਭਗਵਾਨ ਸਿੰਘ ਨੇ All India Sikh Student Federation join ਕਰ ਲਈ ਅਤੇ ਚੰਡੀਗੜ੍ਹ ਵਿੱਚ ਕੰਮ ਕਰਨ ਲੱਗੇ। ਚੰਡੀਗੜ੍ਹ ਯੂਨਿਟ ਨੂੰ ਖੜ੍ਹਾ ਕਰਨ ਵਿੱਚ ਉਹਨਾਂ ਨੇ ਤਨਦੇਹੀ ਨਾਲ ਕੰਮ ਕੀਤਾ ਅਤੇ ਬਹੁਤ ਸਾਰੇ ਨਵੇਂ ਸੂਝਵਾਨ ਨੌਜਵਾਨਾਂ ਨੂੰ ਫੈਡਰੇਸ਼ਨ ਨਾਲ ਜੋੜਿਆ, ਜਿਨ੍ਹਾਂ ਨੇ ਬਾਅਦ ਵਿੱਚ ਕਈ ਵੱਡੇ ਐਕਸ਼ਨ ਕੀਤੇ। ਜਦੋਂ ਫੈਡਰੇਸ਼ਨ 'ਤੇ ਪਾਬੰਦੀ ਲੱਗੀ ਤਾਂ ਡਾਕਟਰ ਭਗਵਾਨ ਸਿੰਘ ਨੂੰ ਫੜਨ ਲਈ ਚੰਡੀਗੜ੍ਹ ਪੁਲਿਸ ਸਤਰਕ ਹੋਈ, ਜਿਸ ਕਰਕੇ ਉਹਨਾਂ ਨੂੰ ਫੈਡਰੇਸ਼ਨ ਹਾਈ ਕਮਾਂਡ ਵੱਲੋਂ ਅੰਮ੍ਰਿਤਸਰ ਬੁਲਾ ਲਿਆ ਗਿਆ। ਇਸ ਦੌਰਾਨ ਉਹ ਸਿੱਖ ਕੌਮ ਨਾਲ ਵਾਪਰੇ ਤੀਜੇ ਭਿਆਨਕ ਘੱਲੂਘਾਰੇ ਦੇ ਗਵਾਹ ਬਣੇ। ਦਰਬਾਰ ਸਾਹਿਬ ਤੋਂ ਨਿਕਲਣ ਤੋਂ ਬਾਅਦ ਉਹਨਾਂ ਨੇ ਲਹਿਰ ਨੂੰ ਪੈਰਾਂ ਸਿਰ ਕਰਨ ਲਈ ਭਰਪੂਰ ਯਤਨ ਕੀਤੇ ਅਤੇ ਫੈਡਰੇਸ਼ਨ ਦਾ ਪੁਨਰਗਠਨ ਕਰਕੇ ਕੰਮ ਸ਼ੁਰੂ ਕੀਤਾ। ਫੈਡਰੇਸ਼ਨ ਵੱਲੋਂ ਘੱਲੂਘਾਰੇ ਤੋਂ ਥੋੜ੍ਹੇ ਚਿਰ ਬਾਅਦ ਉੱਪਰਥਲੀ ਕੀਤੀਆਂ ਦੋ ਹਾਈਜੈਕਿੰਗ ਤੋਂ ਬਾਅਦ ਡਰੀ ਅਤੇ ਦਬਾਅ ਹੇਠ ਆਈ ਸਰਕਾਰ ਨੇ ਜਦੋਂ ਫੈਡਰੇਸ਼ਨ ਦੀ ਉੱਪਰਲੀ ਲੀਡਰਸ਼ਿਪ ਨਾਲ ਪੰਜਾਬ ਸਮਝੌਤੇ ਬਾਰੇ ਗੱਲਬਾਤ ਸ਼ੁਰੂ ਕੀਤੀ ਤਾਂ ਡਾਕਟਰ ਭਗਵਾਨ ਸਿੰਘ ਦਾ ਉਸ ਵਿੱਚ ਵੱਡਾ ਰੋਲ ਸੀ। ਜੇ ਉਸ ਵੇਲੇ ਫੈਡਰੇਸ਼ਨ ਨਾਲ ਸਮਝੌਤਾ ਹੁੰਦਾ ਤਾਂ ਸਰਕਾਰ ਆਪਰੇਸ਼ਨ ਬਲੂ ਸਟਾਰ ਦੌਰਾਨ ਅਤੇ ਹਾਈਜੈਕਰਾਂ ਸਮੇਤ ਬਾਅਦ ਵਿੱਚ ਫੜੇ ਸਾਰੇ ਨੌਜਵਾਨ ਰਿਹਾ ਕਰਨ ਲਈ ਤਿਆਰ ਸੀ, ਪਰ ਸਰਕਾਰ ਨਾਲ ਗੱਲਬਾਤ ਸਿਰੇ ਨਾ ਚੜ੍ਹ ਸਕੀ ਅਤੇ ਅਕਾਲੀ ਦਲ ਨੇ ਮੌਕਾ ਪ੍ਰਸਤੀ ਨਾਲ ਜਲਦਬਾਜ਼ੀ ਵਿੱਚ ਸਮਝੌਤਾ ਕਰ ਲਿਆ। ਡਾਕਟਰ ਭਗਵਾਨ ਸਿੰਘ ਨੇ ਇਹਨਾਂ ਅਸਫਲਤਾਵਾਂ ਨਾਲ ਹੌਸਲਾ ਨਹੀਂ ਛੱਡਿਆ ਅਤੇ ਲਗਾਤਾਰ ਕੰਮ ਕਰਦੇ ਰਹੇ। ਇਸ ਦੌਰਾਨ ਉਹਨਾਂ ਨੇ ਭਾਰਤ ਦੇ ਉੱਤਰ ਪੂਰਬ ਵਿੱਚ ਚੱਲਦੀਆਂ ਕਈ ਲਹਿਰਾਂ ਨਾਲ ਮਿਲ ਕੇ ਚੱਲਣ ਬਾਰੇ ਵੀ ਯਤਨ ਕੀਤੇ, ਜੋ ਸਫਲ ਵੀ ਹੋਏ। ਇਸ ਵੇਲੇ 80ਵੀਆਂ ਵਿੱਚ ਵਿਚਰ ਰਹੇ ਡਾਕਟਰ ਭਗਵਾਨ ਸਿੰਘ ਅੱਜ ਵੀ ਆਪਣੇ ਤਰੀਕੇ ਨਾਲ ਕੰਮ ਕਰੀ ਜਾ ਰਹੇ ਹਨ। ਸੋ ਡਾਕਟਰ ਭਗਵਾਨ ਸਿੰਘ ਜੋ ਇਸ ਕਿਤਾਬ ਦੇ ਲੇਖਕ ਨੇ, ਉਹਦੇ ਬਾਰੇ ਦੱਸਿਆ। ਅਗਲੇ ਭਾਗ ਦੇ ਵਿੱਚ, ਜਾਣੀ ਤੀਜੇ ਹਿੱਸੇ ਵਿੱਚ ਆਪਾਂ 3 ਜੂਨ ਦਾ ਜ਼ਿਕਰ ਕਰਾਂਗੇ ਕਿ 3 ਜੂਨ ਨੂੰ, ਅਸਲ ਦੇ ਵਿੱਚ 3 ਜੂਨ ਨੂੰ ਹੀ ਜੋ ਹਮਲਾ ਸੀ ਉਹ ਵਧੇਰੇ ਹੋਇਆ। ਕਿਸ ਤਰ੍ਹਾਂ ਹਮਲਾ ਹੋਇਆ, ਉਹਦੇ ਬਾਰੇ ਡਿਟੇਲ ਇਹ ਕਿਤਾਬ ਦੇ ਵਿੱਚ ਆ, ਉਹ ਅਗਲੇ ਭਾਗ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਧੰਨਵਾਦ।